ਤੇ ਜੇ ਮਾਨ ਸਾਹਿਬ ਮੇਰੇ ਮੋਢੇ ਦੇ ਹੱਥ ਨਾ ਰੱਖਦੇ ਜੇ ਮੈਨੂੰ ਅੱਲਾਹ ਸ਼ੇਰੀ ਨਾ ਦਿੰਦੇ ਤੇ ਸਦਮਾ 11000 ਏਕੜ ਜ਼ਮੀਨ ਦੀ ਛੜਾ ਸਕਦਾ ਇੰਨਾ ਕਰਕੇ ਛੜਾ ਦੀ। ਕਦੋਂ ਕੰਮ ਬਹੁਤ ਵੱਡਾ ਸੀਗਾ। ਐਨ ਆਰ ਆਈ 9 ਮਿਲਦੇ ਕਿਤੇ ਦੋ ਸਾਲਾਂ ਦੇ ਵਿੱਚ 1500 ਕੇਸ ਹੱਲ ਕੀਤਾ। ਐਨ ਆਰ ਆਈ ਵੀ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ ਸੁਣਦਾ। ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨ ਸਾਹਿਬ ਨੇ ਅਫਸਰ ਨੂੰ ਕਿਹਾ ਸਾਰੇ ਅਫਸਰ ਐਨਆਰਆਈ ਦੇ ਅੱਗੇ ਡੀਸੀ ਐਸਐਸਪੀ ਸਾਹਿਬ ਡੀਆਈਜੀ ਤਹਿਸੀਲ ਦਾ ਸਬ ਅਫਸਰ ਵਿੰਦੇ ਸੀਗੇ 2 ਸਾਲ ਦੇ ਚੁ 19 ਐਨਆਰਆਈ ਮਿਲਦੀਆਂ ਕੀਤੀਆਂ ਤੇ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਮੈਂ ਆਪਣੇ ਕੰਮ ਨੂੰ ਪੂਰੀ ਜਿੰਮੇਵਾਰੀ ਨਾਲ ਦਬਾਇਆ ਹੁਣ ਵੀ ਜਿੱਥੇ ਮਾਨ ਸਾਹਿਬ ਸਾਨੂੰ ਭੇਜਦੇ ਆ ਜਿਹੜੇ ਬੰਦੇ ਬੈਠੇ ਮਾਨ ਸਾਹਿਬ ਇੱਕ ਨਵਾਂ ਸਰੂਪ ਜਿਹੜਾ ਹੋਊਗਾ ਵਿਧਾਨ ਸਭਾ ਦਾ ਪਰ ਲੋਕ ਸਭਾ ਦਾ ਕਿ ਉੱਥੇ ਇਦਾਂ ਦੇ ਲੋਕ ਬੈਠੇ ਹੋ ਇੱਕ ਨਮਾਜ਼ ਸਲੂਬ ਹੋਊਗਾ ਤੇ ਆਮ ਕਿਰਤੀਆਂ ਦੇ ਮੁੰਡੇ ਆਮ ਬੰਦੇ ਜਿਹੜਿਆ ਉਹ ਲੋਕ ਸਭਾ ਵਿੱਚ ਬੈਠੇ ਹੋਣਗੇ ਉਹ ਤੁਹਾਡੀ ਆਵਾਜ਼ ਗੂੰਜੂਗੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਹੁਤ ਹੀ ਤਨਵਾਦੀ ਐ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਦਵਿੰਦ ਕੇਜੀਵਾਲ ਜੀ ਤੇ ਸਾਡੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਨ੍ਹਾਂ ਨੇ ਮੇਰੀ ਵਫਾਦਾਰੀ ਨੂੰ ਮੇਰੇ ਕੰਮ ਨੂੰ ਮੁੱਖ ਰੱਖਦੇ ਹੋਏ ਮੈਨੂੰ ਇਸ ਦੇਸ਼ ਦੇ ਸਭ ਤੋਂ ਵੱਡੇ ਇਤਹਾਜ਼ਮਕ ਤੇ ਸਿਆਸੀ ਸ਼ਹਿਰ ਦੇ ਵਿੱਚ ਲੋਕ ਸਭਾ ਦੀ ਟਿਕਟ ਦੇ ਕੇ ਜਿਹੜਾ ਉਹ ਨਵਜਿਆ ਮੈਂ ਮਾਨ ਸਾਹਿਬ ਦਾ ਅਦਵਿੰਨ ਜੀ ਦਾ ਸਮੁੱਚੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹੈ ਮੈਂ ਮਾਨ ਸਾਹਿਬ ਦੇ ਲਾਗੇ ਬਿਠਾ ਸੀਗਾ करमजीत अनमोल पहला आया तो मान साहब मैं तिरवानवे चौरानवे चौदह दिन गवाच गया मैनुस्सा वक्त याद आ गए करमजीत दुनिया मान साहब कहें कि अस बदल देंगे सारा कुछ सच्ची गल है कि जे ਇਹ ਪਾਰਟੀ ਨਾ ਬਣਦੀ ਇਸ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਰੀਵਾਲ ਜੀ ਦਾ ਹੁੰਦੇ ਜੇ ਪੰਜਾਬ 'ਚ ਮਾਨ ਸਾਹਿਬ ਇਹ ਪਾਰਟੀ ਦੀ ਗਵਾਈ ਨਾ ਕਰਦੇ ਤੇ ਸਾਡੇ ਅੱਗੇ ਬੰਦਿਆਂ ਨੂੰ ਕਿੰਨੇ ਐਮਪੀ ਬਣਾਉਣਾ ਇਹ ਮਾਨ ਸਾਹਿਬ ਅਸੀਂ ਕਿੱਥੋਂ ਐਮਪੀ ਸਾਡੇ ਵਰਗੇ ਕਲਮਜੀਤ ਵਰਗੇ ਸ਼ਹਿਰੀ ਵਰਗੇ ਆਮ ਘਰਾਂ ਦੇ ਮੁੰਡੇ ਤਿੰਨ ਚਾਰ ਦਰ ਪਹਿਲਾਂ BBC ਦਾ ਇਕ ਪੱਤਰਕਾਰ ਮਾਨ ਸਾਹਿਬ ਆ ਗਿਆ ਉਹ ਮੈਨੂੰ ਕਹਿੰਦਾ ਤਾਲੀਵਾਲ ਸਾਹਿਬ ਤੁਹਾਡੀ ਕੀ ਸਮਝਦੇ ਹੋ ਤੁਸੀਂ ਕੈਬਨਿਟ ਮਿੰਿਸਟਰ ਸੀਗੇ ਤੁਹਾਡੀ ਤਰੱਕੀ ਹੋਈ ਆ ਜਾਂ ਥੱਲੇ ਲੁਗੇ ਤੇ ਮੈਂ ਕਹਿੰਦਾ ਮੇਰੀ ਦੋ ਪੱਖਾਂ ਤੋਂ ਤਰੱਕੀ ਹੋਈ ਆ ਪਹਿਲੀ ਤਾਂ ਮੈਂ ਉਹ ਬੰਦਾ ਹਾਂ ਜਿਹੜਾ 5 ਸਾਲ ਦੇ ਵਿੱਚ ਐਮਐਲਏ ਵੀ ਬਣਿਆ ਮੰਤਰੀ ਵੀ ਬਣਿਆ ਤੇ ਹੁਣ ਮੈਂ ਲੋਕ ਸਭਾ ਚ ਜਾਦਿਆ ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਦੂਜੀ ਮੇਰੀ ਤਰੱਕੀ ਹੋਈ ਹੈ ਕਿ ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਹੈ ਮੈਨੂੰ ਮੇਰੇ ਮੁੱਖ ਮੰਤਰੀ ਨੇ ਉੱਥੇ ਸੇਵਾ ਕਰਨ ਦਾ ਮੌਕਾ ਦਿੱਤਾ ਜਿਹੜੇ ਮਹਿਕਮੇ ਮਾਨ ਸਾਹਿਬ ਨੇ ਮੈਨੂੰ ਸਰਕਾਰ ਦੇ ਵਿੱਚ ਦਿੱਤੇ ਸੀਗੇ ਉਹ ਮਹਿਕਮੇ ਜਿੱਦਾਂ ਚੱਲੇ ਜਿੱਦਾਂ ਮੈਂ ਚਲਾਏ ਮਾਨ ਸਾਹਿਬ ਨੂੰ ਪਤਾ ਸਾਰੀ ਤੁਹਾਨੂੰ ਪਤਾ ਹੈ ਜਦੋਂ ਅਸੀਂ ਜ਼ਮੀਨਾਂ ਛਡਾਉਣੀਆਂ ਸ਼ੁਰੂ ਕੀਤੀਆਂ ਤੇ ਜੇ ਮਾਨ ਸਾਹਿਬ ਮੇਰੇ ਮੋਢੇ ਦੇ ਹੱਥ ਨਾ ਰੱਖਦੇ ਜੇ ਮੈਨੂੰ ਅੱਲਾ ਸ਼ੇਰੀ ਨਾ ਦਿੰਦੇ ਤੇ ਸਾ ਮੈਂ 11000 ਏਕੜ ਜ਼ਮੀਨ ਨਹੀਂ ਛਡਾ ਸਕਦਾ ਇੰਨਾ ਕਰਕੇ ਛਡਾ ਦਿਆ ਉਹਦੋਂ ਕੰਮ ਬਹੁਤ ਵੱਡਾ ਸੀਗਾ ਐਨ ਆਰ ਆਈ 9 ਮਿਲੀਆ ਕੀਤੀਆਂ 2 ਸਾਲਾਂ ਦੇ ਵਿੱਚ 1500 ਕੇਸ ਹੱਲ ਕੀਤਾ ਐਨ ਆਰ ਆਈ ਵੀ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ ਸੁਣਦਾ ਮਾਨ ਸਾਹਿਬ ਦੇ ਦਿਸ਼ਾ ਦੇ ਰੇਸ਼ੰਦ ਉੱਤੇ ਮਾਨ ਸਾਹਿਬ ਨੇ ਅਫਸਰ ਨੂੰ ਕਿਹਾ ਸਾਰੇ ਅਫਸਰ ਐਨਆਰਆਈ ਦੇ ਅੱਗੇ ਡੀਸੀ ਐਸਐਸਪੀ ਸਾਹਿਬ ਡੀਆਈਜੀ ਤਹਿਸੀਲ ਦਾ ਸਬ ਅਫਸਰ ਬਿੰਦੇ ਸੀਗੇ 2 ਸਾਲ ਦੇ ਚ 19 ਐਨਆਰਆਈ ਮਿਲਦੀਆਂ ਕੀਤੀਆਂ ਤੇ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਮੈਂ ਆਪਣੇ ਕੰਮ ਨੂੰ ਪੂਰੀ ਜਿੰਮੇਵਾਰੀ ਨਾਲ ਦਬਾਇਆ ਹੁਣ ਵੀ ਜਿੱਥੇ ਮਾਨ ਸਾਹਿਬ ਸਾਨੂੰ ਭੇਜਦੇ ਆ ਜਿਹੜੇ ਬੰਦੇ ਬੈਠੇ ਮਾਨਸਾਭ ਇੱਕ ਨਵਾਂ ਸਰੂਪ ਜਿਹੜਾ ਹੋਊਗਾ ਵਿਧਾਨ ਸਭਾ ਦਾ ਪਰ ਲੋਕ ਸਭਾ ਦਾ ਕਿ ਉੱਥੇ ਇਦਾਂ ਦੇ ਲੋਕ ਤਾਂ ਕੇ ਬੈਠੇ ਹੋਣਗੇ ਇੱਕ ਨਵਾਂ ਸਰੂਪ ਹੋਊਗਾ ਕਿ ਆਮ ਕਿਰਤੀਆਂ ਦੇ ਮੁੰਡੇ ਆਮ ਬੰਦੇ ਜਿਹੜਿਆ ਉਹ ਲੋਕ ਸਭਾ ਵਿੱਚ ਬੈਠੇ ਹੋਣਗੇ ਉਹ ਤੁਹਾਡੀ ਆਵਾਜ਼ ਗੂੰਜੂਗੀ ਅਸੀਂ ਤੁਹਾਡੀ ਆਵਾਜ਼ ਬਣ ਕੇ ਉਹ ਜਿਹੜੇ ਲੋਕ ਪੰਜਾਬ ਦਾ ਵਿਤਕਲਾ ਕਰਦੇ ਆ ਜਿਹੜੀਆਂ ਰਿਤਨਾ ਤੁਹਾਡੇ ਰਾਹ ਚ ਪਾਉਂਦੇ ਆ ਦੰਗਲਾ ਪੰਜਾਬ ਬਣਾਉਂਦੀਆਂ ਤੁਸੀਂ ਜਿਹੜਾ ਦੰਗਲਾ ਪੰਜਾਬ ਬਣਾਉਣਾ ਚਾਹੁੰਦੇ ਹੋ ਦਿੱਲੀ ਵਾਲੇ ਉੱਚ ਜਿਹੜੀਆਂ ਰਿਤਨਾ ਪਾਉਂਦੇ ਆ ਮੈਂ ਤੇ ਮੇਰੇ ਸਾਰੇ ਸਾਥੀ ਉਹ ਰਿਤਨਾ ਨੂੰ ਦਿੱਲੀ ਜਾ ਕੇ ਦੂਰ ਕਰ ਦੇਵਾਂਗੇ ਤੁਸੀਂ ਕਬਧਾਓ ਨਹੀਂ ਤੁਹਾਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਮਾਦਾ ਆ ਜਾਊਗਾ ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਰਾਤੀ ਮੈਂ 12 ਦੇ ਪ੍ਰਸਤਾਵ ਕਰਕੇ ਗਿਆ ਸੀਗਾ ਤੇ ਮੁੜ ਕੇ ਮੈਂ ਜਾ ਕੇ ਨੈੱਟ ਤੇ ਕੁਝ ਵੇਖਦਾ ਸੀ ਤੇ ਮੇਰੀ ਵਾਈਫ ਕਹਿੰਦੀ ਸੌਂਦਾ ਕੀ ਵੇਖੀ ਜਾਦਾ ਮੈਂ ਕਿਹਾ ਮੈਂ ਲੱਭਣ ਡਿਆ ਲੋਕ ਸਭਾ ਚ ਕਿੰਨਾ ਨਾ ਵਾਹ ਪੈਣਾ ਪੰਜਾਬ ਵਾਲੇ ਦਿੱਥੇ ਲੱਭ ਲੈ ਬੜੀ ਛੇਤੀ ਤੇ ਮੈਂ ਕਹੀ ਵੇਖੇ ਵੀ ਕਿਹੜੇ ਕਿਹੜੇ ਬੰਦੇ ਆ ਜਿਹੜੇ ਸਾਡੀ ਪਾਰਟੀ ਦੇ ਵਿਰੋਧੀ ਆ ਸਾਡੀ ਪਾਰਟੀ ਨਾਲ ਜਿਹੜੇ ਖਿੰਦੇ ਆ ਉਹਨਾਂ ਨੂੰ ਕਿੱਦਾਂ ਉੱਥੇ ਜਵਾਬ ਦੇਣਾ ਪੰਜਾਬ ਮਾਨ ਸਾਹਿਬ ਅਸੀਂ ਪੰਜਾਬ ਦੇ ਮਦਈ ਬਣਾਗੇ ਆਪਣੇ ਹਲਕਿਆਂ ਦੇ ਬਣਾਗੇ ਔਰ ਪੰਜਾਬ ਨੂੰ ਰੰਗਲਾ ਬਣਾਉਣ ਵਿੱਚ ਤਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਰਗਮ ਕਰਾਂਗੇ ਸੱਚੀ ਗੱਲ ਜੇ ਕਿ ਮੈਂ ਮਾਨ ਸਾਹਿਬ ਨੂੰ ਵੇਖ ਕੇ ਜਜ਼ਬਤੀ ਹੋ ਜਾਂਦਾ ਕਿ ਅਸੀਂ ਵੀ ਸਾਦਾ ਸੀ ਲੋਕ ਸਭਾ ਦੇ ਮੈਂਬਰ ਬਣਨੇ ਹੈ ਕਿ ਮਾਨ ਸਾਹਿਬ ਦੀ ਦੇਣ ਹੈ ਮੈਂ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵਾਗੂ ਜੀ ਦਾ ਖਾਸਾ ਵਾਗੂ ਜੀ ਦੀ ਸਤਿ ਸ਼੍ਰੀ ਅਕਾਲ ਬਹੁਤ ਧੰਨਵਾਦ ਜੀ ਸਾਡੇ ਅਗਲੇ ਲੋਕ ਸਭਾ ਉਮੀਦਵਾਰ ਗੁਰਦਾਸਪੁਰ ਦੀ ਧਰਤੀ ਤੋਂ